ਬੇਟੀਆਂ ਨੂੰ ਲੋਹੜੀ ਦਿੱਤੀ ਗਈ ਜੀ, ਇਹਦੇ ਬਾਰੇ?
ਦੇਖੋ, ਅੱਜ ਨਾ ਬੜਾ ਖੁਸ਼ੀ ਦਾ ਦਿਨ ਆ ਕਿ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਅਸੀਂ ਕੋਈ 500 ਤੋਂ ਜ਼ਿਆਦਾ ਕਿਟਸ ਜਿਹੜੀਆਂ ਨੇ, ਨਿਊਲੀ ਬੋਰਨ ਬੱਚੀਆਂ ਨੇ ਜਿਹੜੀਆਂ, ਉਹਨਾਂ ਨੂੰ ਦੇ ਰਹੇ ਹਾਂ। ਔਰ ਅੱਜ ਇੱਥੇ 50 ਕੁ ਬੱਚੀਆਂ ਤੇ ਉਹਨਾਂ ਦੀਆਂ ਮਾਤਾਵਾਂ ਜਿਹੜੀਆਂ ਨੇ, ਉਹਨਾਂ ਨੂੰ ਬੁਲਾਇਆ ਸੀਗਾ। ਉਹਨਾਂ ਨੂੰ ਕਿਟਸ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਨੇ, ਜਿਹੜੀਆਂ ਕਿ ਉਹਨਾਂ ਦੀ ਪਰਵਰਿਸ਼ ਦੇ ਵਿੱਚ ਜਿਹੜੀਆਂ ਉਹ ਕਾਫੀ ਸਹਾਇਕ ਹੋਣਗੀਆਂ। ਇਸ ਤੋਂ ਇਲਾਵਾ ਵੈਸੇ ਵੀ ਬੱਚੀਆਂ ਜਿਹੜੀਆਂ ਨੇ, ਉਹਨਾਂ ਦੀ ਲੋਹੜੀ ਜਿਹੜੀ ਆ, ਜ਼ਿਆਦਾਤਰ ਪੰਜਾਬ ਦੇ ਘਰਾਂ ਦੇ ਵਿੱਚ ਉਹਨਾਂ ਦੀ ਲੋਹੜੀ ਜਿਹੜੀ ਆ ਉਹ ਮਨਾਈ ਜਾਣ ਲੱਗ ਗਈ ਆ। ਸੋ ਮੈਂ ਅਪੀਲ ਕਰੂੰਗਾ ਕਿ ਜਿੰਨੀਆਂ ਵੀ ਸਾਡੀਆਂ ਨਿਊਲੀ ਬੋਰਨ ਬੱਚੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਇਸ ਵਾਰ ਲੋਹੜੀ ਜਿਹੜੀ ਆ ਉਹ ਜ਼ਰੂਰ ਮਨਾਈ ਜਾਵੇ। ਸਾਡਾ ਬੱਚੀਆਂ ਪ੍ਰਤੀ ਜਿਹੜਾ ਮਾਨਸਿਕਤਾ ਜਿਹੜੀ ਬਣੀ ਹੋਈ ਆ, ਉਹਨੂੰ ਅੱਜ ਬਹੁਤ ਤੇਜ਼ੀ ਨਾਲ ਬਦਲ ਵੀ ਰਹੀ ਆ ਔਰ ਬਦਲਣ ਦੀ ਲੋੜ ਵੀ ਆ। ਹਰ ਫੀਲਡ ਦੇ ਵਿੱਚ ਬੱਚੀਆਂ ਜਿਹੜੀਆਂ ਨੇ ਉਹ ਮੱਲਾਂ ਮਾਰ ਰਹੀਆਂ ਨੇ। ਸੋ ਮੇਰੇ ਵੱਲੋਂ ਜਿੰਨੀਆਂ ਵੀ ਧੀਆਂ ਪੈਦਾ ਹੋਈਆਂ ਨੇ ਪੰਜਾਬ ਦੇ ਵਿੱਚ ਇਸ ਵਾਰ, ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਔਰ ਮੈਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦਾ ਕਿ ਬੱਚੀਆਂ ਵੱਡੀਆਂ ਹੋ ਕੇ ਆਪਣੇ ਫੀਲਡ ਦੇ ਵਿੱਚ ਜਿਹੜੀ ਖੂਬ ਤਰੱਕੀ ਕਰਨ, ਆਪਣੇ ਮਾਂ-ਬਾਪ ਦਾ ਨਾਮ ਜਿਹੜਾ ਆ ਉਹ ਰੌਸ਼ਨ ਕਰਨ।